ਭਾਰਤ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਆਪਰੇਸ਼ਨ ਸਿੰਦੂਰ ਦੇ ਤਹਿਤ ਪਹਿਲਗਾਮ ਦੇ ਵਿੱਚ ਹੋਏ ਹਮਲੇ ਦਾ ਬਦਲਾ ਲਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਤੜਕਸਾਰ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਪਾਕਿਸਤਾਨ ਦੇ ਪੀਓਕੇ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ, ਅੱਤਵਾਦੀਆਂ ਦੇ ਜਿਹੜੇ ਟਿਕਾਣੇ ਸੀ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ। 9 ਟਿਕਾਣੇ ਨੇ ਜਿਹੜੇ ਉਹ ਢਾਹ ਢੇਰ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ 5 ਸੀਗੇ ਜਿਹੜੇ ਪੀਓਕੇ ਤੇ ਬਾਕੀ ਜਿਹੜੇ ਪਾਕਿਸਤਾਨ ਦੇ ਪੰਜਾਬ ਦੇ ਵਿੱਚ ਸਥਿਤ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਹੁਣ ਸਖਤ ਫੈਸਲਾ ਲਿੱਤਾ ਗਿਆ। ਭਾਰਤ ਸਰਕਾਰ ਦੇ ਵੱਲੋਂ ਕਿਹਾ ਗਿਆ ਕਿ ਜਿੰਨੇ ਏਅਰਪੋਰਟ ਨੇ ਜਿਹੜੇ ਸਰਹੱਦੀ ਇਲਾਕੇ ਦੇ ਨੇੜੇ ਪੈਂਦੇ ਨੇ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ, ਜਿਸ ਦੇ ਵਿੱਚ ਅੰਮ੍ਰਿਤਸਰ ਦਾ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਹੈ ਤੇ ਨਾਲ ਹੀ ਚੰਡੀਗੜ੍ਹ ਦੇ ਵਿੱਚ ਸਥਿਤ ਏਅਰਪੋਰਟ ਨੂੰ ਅੱਜ ਬੰਦ ਕੀਤਾ ਗਿਆ। ਅਗਲੇ ਹੁਕਮਾਂ ਤੱਕ ਜਿਹੜਾ ਇਹਨਾਂ ਏਅਰਪੋਰਟਾਂ ਨੂੰ ਬੰਦ ਕੀਤਾ ਗਿਆ, ਜਿੰਨੀਆਂ ਉਡਾਨਾਂ ਇੱਥੋਂ ਉੱਡਣੀਆਂ ਸੀ ਸਾਰੀਆਂ ਨੂੰ ਰੱਦ ਕਰ ਦਿੱਤਾ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਪਾਈਸ ਜੈਟ ਦੇ ਅਨੁਸਾਰ ਸ਼ਾਰਜਾਹ ਤੋਂ ਅੰਮ੍ਰਿਤਸਰ ਆਉਣ ਵਾਲੀ ਫਲਾਈਟ ਵੀ ਜਿਹੜੀ ਆ ਉਹ ਰੱਦ ਕਰ ਦਿੱਤੀ ਗਈ ਹੈ। ਪੂਨੇ, ਮੁੰਬਈ ਅਤੇ ਦਿੱਲੀ ਤੋਂ ਅੰਮ੍ਰਿਤਸਰ ਆਉਣ ਵਾਲੀਆਂ ਸਾਰੀਆਂ ਉਡਾਨਾਂ ਸਵੇਰੇ 12 ਵਜੇ ਤੱਕ ਰੱਦ ਰਹਿਣਗੀਆਂ। ਦੂਜੇ ਪਾਸੇ ਜੰਮੂ, ਸ਼੍ਰੀਨਗਰ, ਲੇਹ ਸਮੇਤ ਕੁੱਲ 9 ਏਅਰਪੋਰਟਾਂ ਤੋਂ ਚੱਲਣ ਵਾਲੀਆਂ ਸਾਰੀਆਂ ਉਡਾਨਾਂ ਅੱਜ ਦੁਪਹਿਰ 12 ਵਜੇ ਤੱਕ ਜਿਹੜੀਆਂ ਉਹ ਰੱਦ ਕਰ ਦਿੱਤੀਆਂ ਨੇ। ਇਹ ਵੀ ਕਿਹਾ ਗਿਆ ਹੈ ਕਿ ਇਸ ਸਮੇਂ ਦੀ ਮਿਆਦ ਹੈ ਜਿਹੜੀ ਉਹ ਵਧਾਈ ਜਾ ਸਕਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਉਸ ਦਿਸ਼ਾ ਵਿੱਚ ਇੰਡੀਗੋ ਸਮੇਤ ਹੋਰ ਜਿਹੜੇ ਏਅਰਲਾਈਨਜ਼ ਨੇ ਐਡਵਾਈਜ਼ਰੀ ਜਾਰੀ ਕੀਤੀ ਹੋਈ ਹੈ। ਕਿਹਾ ਗਿਆ ਹੈ ਕਿ ਸਾਰੇ ਯਾਤਰੀ ਜਿਹੜੇ ਏਅਰਪੋਰਟ ਦੇ ਲਈ ਨਿਕਲਣ ਤੋਂ ਪਹਿਲਾਂ ਆਪਣੀ ਫਲਾਈਟ ਹੈ ਜਿਹੜੀ ਉਸ ਦੀ ਸਥਿਤੀ ਦੀ ਪੁਸ਼ਟੀ ਕਰ ਲੈਣ ਅਤੇ ਏਅਰਲਾਈਨ ਨਾਲ ਸੰਪਰਕ ਕਰਨ। ਦੱਸਣਯੋਗ ਹੈ ਕਿ ਭਾਰਤ ਨੇ ਮੁਜ਼ੱਫਰਾਬਾਦ, ਕੋਟਲੀ ਅਤੇ ਬਹਾਵਲਪੁਰ ਦੇ ਵਿੱਚ ਅੱਤਵਾਦੀ ਟਿਕਾਣਿਆਂ ਤੇ ਵੱਡਾ ਜਿਹੜਾ ਹਮਲਾ ਕੀਤਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਹਮਲਿਆਂ ਦੇ ਵਿੱਚ ਅੱਤਵਾਦੀਆਂ ਦੀ ਵੱਡੀ ਸੰਖਿਆ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ ਕਿ ਕਿੰਨੇ ਜਣੇ ਜਿਹੜੇ ਉਹ ਮਾਰੇ ਗਏ ਨੇ। ਹਾਲਾਂਕਿ ਕਿੰਨੇ ਅੱਤਵਾਦੀ ਮਾਰੇ ਗਏ ਨੇ, ਇਸ ਦੇ ਵੇਲੇ ਹਾਲੇ ਕੋਈ ਜਿਹੜੀ ਅਧਿਕਾਰਤ ਪੁਸ਼ਟੀ ਹੈ ਉਹ ਨਹੀਂ ਕੀਤੀ ਗਈ ਹੈ। ਤਾਂ ਖਬਰਾਂ ਦੇ ਅਨੁਸਾਰ ਜਿਹੜਾ ਦੱਸਿਆ ਜਾ ਰਿਹਾ ਕਿ 70 ਤੋਂ ਵੱਧ ਜਿਹੜੇ ਅੱਤਵਾਦੀ ਨੇ ਉਹ ਮਾਰੇ ਗਏ ਨੇ। ਅੱਤਵਾਦੀਆਂ ਨੇ 22 ਅਪ੍ਰੈਲ ਨੂੰ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਦੀ ਜ਼ਿੰਮੇਵਾਰੀ ਦਾ ਜਿਹੜਾ ਕਿ ਰੈਜ਼ਿਸਟੈਂਟ ਫਰੰਟ ਦੇ ਲਈ ਲਈ ਸੀ, ਤਾਂ ਜਿਸ ਵਿੱਚ 26 ਨਿਰਦੋਸ਼ ਲੋਕਾਂ ਦੀ ਜਾਨ ਗਈ ਸੀ, ਜਿਸ ਨੂੰ ਲੈ ਕੇ ਦੇਸ਼ ਦੇ ਵਿੱਚ ਰੋਸ ਪਾਇਆ ਜਾ ਰਿਹਾ ਸੀ। ਆਏ ਦਿਨ ਕੋਈ ਨਾ ਕੋਈ ਜਿਹੜੀ ਗਤੀਵਿਧੀ ਕੀਤੀ ਜਾ ਰਹੀ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਪੂਰੇ ਦੇਸ਼ ਦੇ ਵਿੱਚ ਮੌਕ ਡਰਿਲ ਵੀ ਜਾਰੀ ਸੀ, ਟੈਸਟਿੰਗ ਕੀਤੀ ਜਾ ਰਹੀ ਸੀ। ਤਾਂ ਉਸ ਤੋਂ ਬਾਅਦ ਜਿਹੜਾ ਭਾਰਤ ਦਾ ਵੱਡਾ ਹਮਲਾ ਕਹਿ ਦਈਏ ਜਾਂ ਫਿਰ ਕਹਿ ਦਈਏ ਕਿ ਭਾਰਤ ਦੇ ਵੱਲੋਂ ਜਿਹੜਾ ਸਿੰਧੂ ਆਪਰੇਸ਼ਨ ਕੀਤਾ ਗਿਆ ਉਹ ਸਫਲ ਰਿਹਾ। ਅੱਤਵਾਦੀਆਂ ਦੇ 9 ਟਿਕਾਣਿਆਂ ਦੇ ਉੱਤੇ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਜਿਹੜੇ ਆਤੰਕਵਾਦੀ ਨੇ ਉਹ ਮਾਰੇ ਗਏ ਨੇ। ਤਾਂ ਉਸ ਤੋਂ ਬਾਅਦ ਕਹਿ ਦਈਏ ਕਿ ਭਾਰਤ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿੱਤਾ ਗਿਆ ਹੈ, ਏਅਰਪੋਰਟ ਬੰਦ ਕੀਤੇ ਗਏ ਨੇ, ਖਾਲੀ ਕਰਵਾ ਲਿੱਤੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਹੁਕਮਾਂ ਤੱਕ ਜਿਹੜਾ ਏਅਰਪੋਰਟ ਬੰਦ ਰਹਿਣਗੇ, ਉਡਾਨਾਂ ਸਾਰੀਆਂ ਉਹ ਰੱਦ ਕੀਤੀਆਂ ਗਈਆਂ ਨੇ। ਜੇਕਰ ਤੁਸੀਂ ਵੀ ਏਅਰਲਾਈਨ ਦੇ ਥਰੂ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ ਸੀ ਤਾਂ ਆਪਣੀ ਫਲਾਈਟ ਹੈ ਜਿਹੜੀ ਉਸ ਦੀ ਪੁਸ਼ਟੀ ਕਰਨ ਤੋਂ ਬਾਅਦ ਹੀ ਘਰੋਂ ਬਾਹਰ ਨਿਕਲੋ, ਨਹੀਂ ਤਾਂ ਤੁਹਾਡਾ ਜਿਹੜਾ ਸਮਾਂ ਹੈ ਉਹ ਬਰਬਾਦ ਹੋਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਚੰਡੀਗੜ੍ਹ ਦੇ ਵਿੱਚ ਸਥਿਤ ਏਅਰਪੋਰਟ ਹੈ, ਉਸ ਦੀਆਂ ਜਿਹੜੀਆਂ ਉਡਾਨਾਂ ਸੀ ਉਹਨਾਂ ਨੂੰ ਰੱਦ ਕੀਤਾ ਗਿਆ। ਅੰਮ੍ਰਿਤਸਰ ਦੇ ਵਿੱਚ ਇੰਟਰਨੈਸ਼ਨਲ ਏਅਰਪੋਰਟ ਹੈ ਜਿਹੜਾ, ਉਸ ਦੀਆਂ ਉਡਾਨਾਂ ਨੂੰ ਰੱਦ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਆਉਣ ਵਾਲੇ ਹੁਕਮਾਂ ਤੱਕ ਏਅਰਪੋਰਟ ਬੰਦ ਰਹਿਣਗੇ ਤੇ ਇਹਨਾਂ ਏਅਰਪੋਰਟਾਂ ਤੋਂ ਕੋਈ ਵੀ ਏਅਰਲਾਈਨ ਹੈ ਜਿਹੜੀ ਉਹ ਉਡਾਨ ਨਹੀਂ ਭਰੇਗੀ।
ਮੇਰਾ ਨਾਮ ਸਿਰੀਵਨਲ ਹੈ ਜੀ, ADCP city 2 ਹੈ।
सर, आज जो फ्लाइट्स बंद की
ਹਾਂਜੀ, ਸਾਨੂੰ ਇਨਫੋਰਮੇਸ਼ਨ ਮਿਲਾ ਦਿੱਲੀ ਤੋਂ ਕਿ ਸਾਰਾ ਫਲਾਈਟਸ ਬੰਦ ਕਰਨੀ ਹੈ ਤੇ ਆਪਣਾ ਏਅਰਪੋਰਟ ਵੀ ਬੰਦ ਹੋ ਚੁੱਕੀ ਹੈ ਤੇ ਜੋ ਵੀ ਅੰਦਰ ਥਾ ਉਸਕੋ ਬਾਹਰ ਕਰ ਦਿੱਤਾ ਔਰ ਜੋ ਵੀ ਗੱਡੀਆਂ ਆ ਰਹੇ ਹਲੇ ਉਹਨਾਂ ਨੂੰ ਵਾਪਸ ਕਰ ਰਹੇ।
तो कौन कौन सी फ्लाइट होंगी सब इंटरनेशनल नेशनल?
ਸਾਰਾ ਇੰਟਰਨੈਸ਼ਨਲ, ਪੂਰਾ ਏਅਰਪੋਰਟ ਹੀ ਬੰਦ ਹੈ ਜੀ, ਕੋਈ ਫਲਾਈਟ ਨਹੀਂ ਚੱਲੂਗਾ। ਅੱਗੇ ਜਦੋਂ ਆਪਾਂ ਸਾਨੂੰ ਇਨਫੋਰਮੇਸ਼ਨ ਮਿਲਦਾ ਹੈ ਕਿ ਚਾਲੂ ਹੋ ਗਿਆ, ਉਦੋਂ ਹੀ ਆਪਾਂ ਛੱਡਾਂਗੇ।
ਨੈਕਸਟ ਆਰਡਰਸ ਤੱਕ ਬੰਦ ਰਹਿਣਗੇ?
ਨੈਕਸਟ ਆਰਡਰਸ ਤੱਕ ਬੰਦ ਹੀ ਰਹੇਗਾ ਪੂਰਾ।
ठीक है सर, अगर बात करें तो कब तक बंद रहेगा, कोई टाइमिंग है?
हाँ जी। वो पता नहीं है जी, जब तक सेंट्रल गवर्नमेंट से इंफॉर्मेशन नहीं मिलेगा ਸਾਨੂੰ ਇਸ ਦੇ ਬਾਰੇ, तब तक ये बंद ही रहेगा जी।
ठीक है जी। ठीक है, जैसे लोग काफी बाहर खड़े हैं तो कोई एयरपोर्ट अथॉरिटी का कोई व्यक्ति बाहर भी आप भेजोगे बताने के लिए?
हाँ। नहीं, एयरपोर्ट अथॉरिटीज का अभी पूरा हम इंफॉर्मेशन भी डिसेमिनेट कर रहे हैं सारिया नो। अभी मान लो बहुत दूर से लोग इधर आया होगा फ्लाइट चढ़ने के लिए, शायद उनको इंफॉर्मेशन पहुंचा नहीं होगा, इस करके इधर थोड़ा इंफॉर्मेशन का मिसमैच हो गया। अभी नोटिफिकेशन भी आ गया, सबको इंफॉर्मेशन पहुंचा जाएगा ताकि जो भी फ्लाइट इधर आएगा, मतलब बंदे जो फ्लाइट चढ़ने आएगा उसको पहले ही पता चल जाए कि सारा फ्लाइट्स बंद है।
हाँ सर, कोई टाइमिंग तो नहीं रखा गया?
टाइमिंग, कोई टाइमिंग नहीं जी, पूरा बंद ही है, अगले ऑर्डर्स तक पूरा बंद है।
अगले हुक्मों तक।